ਗਾਇਜ਼, ਅੱਜ ਜਾ ਰਹੇ ਹਾਂ ਆਪਾਂ ਜਾਗੋ ਤੇ, ਤੇ ਤੁਹਾਨੂੰ ਨਾਲ ਦੀ ਨਾਲ ਸਾਰਾ ਇੰਜੋਏ ਕਰਵਾਵਾਂਗੇ ਜਾਗੋ ਦਾ, ਠੀਕ ਹੈ? ਜੁੜੇ ਰਹੋ ਸਾਡੇ ਵਲੌਗ ਦੇ ਨਾਲ। ਤੇ ਆਪਾਂ ਹੁਣ ਹੋਈਏ ਰੈਡੀ ਸ਼ੈਡੀ, ਕੱਪੜੇ ਕੁਪੜੇ ਚੇਂਜ ਕਰੀਏ ਤੇ ਤਿਆਰ ਹੋਈਏ ਤੇ ਆਪਾਂ ਚੱਲਦੇ ਹਾਂ ਫਿਰ ਜਾਗੋ ਤੇ। ਉੱਥੋਂ ਦੀ ਰੌਣਕ ਤੁਹਾਨੂੰ ਦਿਖਾਵਾਂਗੇ ਜਾ ਕੇ, ਠੀਕ ਹੈ? ਆ ਗਏ ਆਪਾਂ ਜਾਗੋ ਤੇ, ਚਲੀਏ ਅੰਦਰ? ਚਲੀਏ ਭਾਬੀ?
ਹਾਂਜੀ।
ਚਲੋ, ਇੱਧਰ ਸਾਡੀ ਬੱਚਾ ਪਾਰਟੀ ਵੀ ਦੇਖੋ।
ਬੱਚਾ ਪਾਰਟੀ।
ਬੱਚਾ ਪਾਰਟੀ। ਇਹਨਾਂ ਦੀ ਵੇਟ ਕਰ ਰਹੇ ਹਾਂ, ਬਸ ਆਉਂਦੇ ਨੇ ਫਿਰ ਚੱਲਦੇ ਹਾਂ। ਹਾਂਜੀ, ਕੀ ਖਾ ਰਹੇ ਹੋ? ਲੋ ਬਈ, ਜਿਮ ਲਵਰ ਦੇਖੋ ਕੀ ਖਾ ਰਹੇ ਨੇ। ਵਾਹ ਜੀ ਵਾਹ। ਦੀ ਪੀ ਰਹੇ ਸੀ ਇੱਥੇ ਗਰਮਾ ਗਰਮ ਕੌਫੀ। ਠੰਡ ਦਾ ਟਾਈਮ ਆ, ਕੌਫੀ ਤਾਂ ਪੀਣੀ ਬਣਦੀ ਆ ਦੀਦੀ, ਗ੍ਰੇਟ। ਤੇ ਆਪਾਂ ਇੱਧਰ ਫਿਰ ਕਰਵਾਉਣ ਲੱਗ ਗਏ ਸੀਗੇ ਪਿਕਸ ਵਗੈਰਾ। ਅਸੀਂ ਕਿਹਾ ਚਲੋ ਨਾਲ ਦੀ ਨਾਲ ਹਲਕੀ ਫੁਲਕੀ ਵੀਡੀਓ ਬਣਾ ਲੈਂਦੇ ਆ, ਨਾਲ ਪਿਕਸ ਵਗੈਰਾ ਕਲਿੱਕ ਕਰ ਲੈਂਦੇ ਆ। ਇੱਧਰ ਦੇਖੋ ਨਿੱਕੂ ਜਿਹਾ ਕਿਊਟ ਜਿਹਾ, ਮੈਨੂੰ ਤਾਂ ਦੇਖ ਦੇਖ ਕੇ ਤੇ ਹੈਰਾਨਗੀ ਆਈ ਜਾਂਦੀ ਸੀ। ਇਹਨੂੰ ਵੀ ਸ਼ੌਂਕ ਹੈਗਾ ਭੰਗੜਾ ਪਾਉਣ ਦਾ। ਦੇਖੋ ਹੈ ਨਿੱਕਾ ਜਿਹਾ ਹੈਗਾ ਵਾ ਤੇ ਭੰਗੜਾ ਦੇਖੋ। ਲੋ ਵੀ ਇੱਧਰ ਭਾਬੋ ਲੱਗ ਗਈ ਸਾਡੀ ਭੰਗੜਾ ਪਾਉਣ। ਵਿਆਹ ਹੋਵੇ ਤੇ ਭੰਗੜਾ ਨਾ ਪਵੇ, ਲੇਡੀ ਗੈਂਗ ਵੀ ਕਿਹੜਾ ਘੱਟ ਆ ਫਿਰ। ਚੱਕ ਦੋ ਫੱਟੇ, ਵੈਰੀ ਗੁੱਡ। ਹਾਂਜੀ ਗਾਇਸ, ਕਈਆਂ ਦੇ ਤਾਂ ਦੇਖੋ ਜਾਗੋ ਕੱਢਦੇ ਨੇ ਹਨਾ, ਤੇ ਕਈਆਂ ਦੇ ਘੜੋਲੀ ਭਰਦੇ ਨੇ। ਤੇ ਕਮੈਂਟ 'ਚ ਦੱਸਿਓ ਕਿ ਤੁਹਾਡੇ ਵੀ ਇਹ ਵਾਲਾ ਰਿਵਾਜ ਹੈਗਾ ਜਾਗੋ ਜਾਂ ਘੜੋਲੀ ਦਾ। ਦੇਖੋ ਕਿੰਨਾ ਇੰਜੋਏ ਹੁੰਦਾ ਨਾ ਇਹਨਾਂ ਚੀਜ਼ਾਂ ਦੇ ਵਿੱਚ। ਲੇਡੀ ਸੰਗੀਤ ਵੀ ਕਿਹਾ ਜਾਂਦਾ ਇਹਨੂੰ ਤੇ ਜਾਗੋ ਵੀ ਕਿਹਾ ਜਾਂਦਾ ਵਾ ਹਨਾ, ਜਿਵੇਂ ਵਿਆਹ ਤੋਂ ਇੱਕ ਦਿਨ ਪਹਿਲਾਂ ਦਾ ਫੰਕਸ਼ਨ ਹੋਵੇ ਤਾਂ। ਮੇਰੀ ਨਿਮਰ ਦੇਖੋ ਕਿਵੇਂ ਇੰਜੋਏ ਕਰ ਰਹੀ ਹੈ ਲਿਟਲ ਬੇਬੀ ਦੇ ਨਾਲ। ਇਹਦਾ ਵੀ ਬਹੁਤ ਦਿਲ ਲੱਗਾ ਹੋਇਆ ਸੀਗਾ ਮੈਰਿਜ ਤੇ। ਇਹਦੀ ਫਰੈਂਡ ਆਈ ਹੋਈ ਸੀ ਕੁਛ, ਉਹਦੇ ਨਾਲ ਇਹਦਾ ਮਨ ਲੱਗਾ ਸੀਗਾ। ਤੇ ਅਸੀਂ ਫਿਰ ਪਿਕਸ ਵਗੈਰਾ ਆਪਣੀਆਂ ਕਲਿੱਕ ਕੀਤੀਆਂ। ਅਸੀਂ ਕਿਹਾ ਚਲੋ ਪਿਕਸ ਵੀ ਇੱਕ ਯਾਦਗਿਰੀ ਹੁੰਦੀ ਹੈ ਹਨਾ। ਤੇ ਇੱਧਰ ਸਾਰੇ ਜਾਣੇ ਬਸ ਨੱਚਣ ਟੱਪਣ ਲੱਗੇ ਹੋਏ ਸੀਗੇ। ਲੇਡੀ ਗੈਂਗ ਦੇਖੋ ਕਿਸੇ ਤੋਂ ਘੱਟ ਨਹੀਂ ਹੈਗੀ, ਨਾ ਹੀ ਘੱਟ ਸਮਝਣਾ ਚਾਹੀਦਾ ਲੇਡੀ ਗੈਂਗ ਨੂੰ ਕਿਸੇ ਤੋਂ। ਦੇਖੋ ਭੰਗੜਾ ਪਾਉਣ ਦਾ ਸ਼ੌਂਕ, ਗਿੱਧਾ ਪਾਉਣ ਦਾ ਸ਼ੌਂਕ ਹਰੇਕ ਨੂੰ ਹੁੰਦਾ ਹਨਾ, ਬਟ ਕਈ ਸ਼ਰਮ ਕਰਦੇ ਨੇ, ਨਹੀਂ ਨੱਚਦੇ ਟੱਪਦੇ, ਪਰ ਨਾ ਸ਼ਰਮ ਕਰਿਆ ਕਰੋ, ਖੁੱਲ੍ਹ ਕੇ ਇੰਜੋਏ ਕਰਿਆ ਕਰੋ। ਹੈਲੋ ਜੀ, ਇੱਧਰ ਇਹ ਅੰਕਲ ਸੈਂਟਰ ਦੇ ਵਿੱਚ ਜਿਹੜੇ ਖੜੇ ਹੋਏ ਨੇ, ਉਹਨਾਂ ਦੇ ਬੇਟੇ ਦੀ ਮੈਰਿਜ ਹੈ, ਥਾਣੇਦਾਰ ਅੰਕਲ ਬਲਦੇਵ ਸਿੰਘ, ਤੇ ਉਹਨਾਂ ਦੇ ਬੇਟੇ ਦੀ ਮੈਰਿਜ ਸੀ। ਅਸੀਂ ਮਤਲਬ ਕਿ ਉਹਨਾਂ ਦੀ ਜਾਗੋ ਤੇ ਹੀ ਗਏ ਸੀ, ਬੇਟੇ ਦੀ ਜਾਗੋ ਤੇ।
ਪੰਜਾਬੀਆਂ ਦਾ ਭੰਗੜਾ ਕਿਹਨੂੰ ਕਿਹਨੂੰ ਪਸੰਦ ਆ ਬਈ, ਕਮੈਂਟ 'ਚ ਦੱਸਿਓ। ਸਭ ਨੂੰ ਸ਼ੌਂਕ, ਬੱਚਿਆਂ ਨੂੰ, ਵੱਡਿਆਂ ਨੂੰ, ਬਜ਼ੁਰਗਾਂ ਨੂੰ, ਸਭ ਨੂੰ ਭੰਗੜੇ ਦਾ ਸ਼ੌਂਕ। ਆਏ ਹੋਏ, ਬੱਲੇ ਬੱਲੇ, ਵੀਰਾ ਤੇ ਭਾਬੀ, ਆਪਾਂ ਵੀ ਕੋਈ ਕਿਸੇ ਨਾਲੋਂ ਘੱਟ ਨਹੀਂ, ਹਨਾ ਵੀ? ਚਲੀਏ ਹੁਣ ਆਪਾਂ ਆਪੋ ਆਪਣੇ ਘਰਾਂ ਨੂੰ, ਆਪਾਂ ਹੋ ਗਏ ਫ੍ਰੀ ਸਾਰੇ। ਚਲੋ ਜੀ, ਚਲੀਏ ਆਪਾਂ ਆਪੋ ਆਪਣੇ ਘਰਾਂ ਨੂੰ। ਦੀਦੀ, ਚਲੀਏ?
ਹਾਂਜੀ, ਚਲੋ।
ਜਾਗੋ ਅਟੈਂਡ ਕਰ ਲਈ?
ਬਹੁਤ ਵਧੀਆ ਸੀ।
ਬਾਏ ਬਾਏ ਕਰ ਦੋ। Bye bye. ਉਹਦਾ ਫੰਕਸ਼ਨ ਤਾਂ ਬਹੁਤ ਅੱਛਾ ਰਿਹਾ, ਬਹੁਤ ਮਜ਼ਾ ਆਇਆ, ਸਾਰਿਆਂ ਨੇ ਰਲ ਕੇ ਇੰਜੋਏ ਕੀਤਾ ਨਾ। ਤੇ ਫਿਰ ਆਪਾਂ 11 ਕੁ ਵਜੇ ਨੂੰ ਅਸੀਂ ਆਪਣੇ ਘਰਾਂ ਵੱਲ ਨੂੰ ਤੁਰ ਪਏ ਤੇ ਆਪਾਂ ਪਹੁੰਚ ਗਏ ਘਰੇ ਟਾਈਮ ਨਾਲ ਹੀ। ਚਲੋ ਜੀ, ਮਿਲਦੇ ਆ ਨੈਕਸਟ ਵਲੌਗ ਵਿੱਚ, ਤਦ ਤੱਕ ਲਈ ਬਾਏ ਬਾਏ।